ਤੁਸੀਂ ਭਵਕੀਰਤ ਦੇ ਕੀ ਲੱਗਦੇ ਹੋ?
ਮੈਂ ਭਵਕੀਰਤ ਦੀ ਮੰਮਾ ਲੱਗਦੀ ਹਾਂ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਭੈਣ ਜੀ?
ਮੈਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੇਰਾ ਬੱਚਾ ਮਿਲ ਗਿਆ ਮੈਨੂੰ।
ਤੇ ਜਿੱਦਾਂ ਭੈਣ ਜੀ ਰਾਤ ਤੁਹਾਨੂੰ ਪਤਾ ਲੱਗਦਾ ਹੈ ਵੀ ਬੱਚਾ ਆਪਣਾ ਕੋਈ ਕਿਡਨੈਪ ਹੋ ਗਿਆ, ਤਾਂ ਕਿਵੇਂ ਦੇ ਹਾਲਾਤ ਸੀ ਰਾਤ ਦੇ ਤੁਹਾਡੇ?
ਬਹੁਤ ਮਾੜੇ ਹਾਲਾਤ ਸੀ ਜੀ, ਸਾਨੂੰ ਪਤਾ ਅਸੀਂ ਨੇ ਰਾਤ ਕਿਵੇਂ ਕੱਢੀ ਆ ਉਹ ਰਾਤ।
ਹੂੰ ਹੂੰ
ਸਾਡੇ ਮੇਰੇ ਬੱਚੇ ਨੂੰ ਘਰੋਂ ਆ ਕੇ ਲੈ ਕੇ ਗਏ ਨੇ, ਸਾਈਕਲ ਹੀ ਚਲਾਉਂਦਾ ਸੀ, ਘਰੇ ਹੀ ਖੇਡਦਾ ਸੀ। ਮੈਂ ਬਹੁਤ ਭੱਜੀ ਮਗਰ, ਉਹਦੇ ਪਾਪਾ ਬਹੁਤ ਭੱਜੇ, ਪਰ ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤੀ ਹੈਗੀ। ਅਸੀਂ ਸਾਰੀ ਰਾਤ ਸਾਡਾ ਪੁਲਿਸ ਨੇ ਬਹੁਤ ਸਾਥ ਦਿੱਤਾ, ਸਾਰੀ ਰਾਤ ਅਸੀਂ ਨੇ ਐਂ ਕੱਢੀ, ਸਾਰਾ ਦਿਨ ਕੱਢਿਆ ਜੀ। ਹੁਣ ਸਾਨੂੰ ਬੱਚਾ ਮਿਲਿਆ।
ਹੁਣ ਬੱਚਾ ਤੁਹਾਡਾ ਮਿਲ ਰਿਹਾ?
ਹਾਂਜੀ, ਮਿਲ ਰਿਹਾ ਜੀ।
ਹਾਂ, ਤੇ ਕਿਵੇਂ ਦੀ ਸਜ਼ਾ ਚਾਹੁੰਦੇ ਹੋ ਉਹ ਲੋਕਾਂ ਦੇ ਲਈ ਜਿਹੜੇ ਇਹੋ ਜਿਹੇ ਲੋਕ ਗੰਦੇ ਕੰਮ ਕਰਦੇ ਨੇ, ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ?
ਉਹਨਾਂ ਤੇ ਜੀ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ, ਜਿਹੜੀ ਸਾਡੇ ਨਾਲ ਅੱਜ ਹੋ ਗਈ, ਕੱਲ੍ਹ ਨੂੰ ਕਿਸੇ ਹੋਰ ਪੇਰੈਂਟਸ ਨਾਲ ਨਾ ਹੋਵੇ ਇਹ ਗੱਲ।
Thank you.
Police ਨੇ ਬਹੁਤ ਹੀ ਵਧੀਆ, ਬਹੁਤ ਚੰਗੇ ਤਰ੍ਹਾਂ ਇਹ ਕੰਮ ਕੀਤਾ ਹੈ, ਕਿਉਂਕਿ ਕਿਸੇ ਦਾ ਜਦੋਂ ਬੱਚਾ ਗੁੰਮ ਹੁੰਦਾ ਹੈ, ਉਹਦਾ ਮਾਂ-ਬਾਪ ਨੂੰ ਪਤਾ ਹੀ ਆਪਾਂ ਨੂੰ ਉਹਦੇ ਕੀ ਦਿਲ ਤੇ ਬੀਤਦੀ ਆ। ਇਨਸਾਨੀਅਤ ਦੇ ਤੌਰ ਤੇ ਪੁਲਿਸ ਨੇ ਇਹ ਬਹੁਤ ਵਧੀਆ, ਜਿਵੇਂ ਬਹੁਤ ਵਧੀਆ ਕੰਮ ਕੀਤਾ ਜੀ।
ਤੁਸੀਂ ਕੀ ਦੇਖਿਆ ਫਿਰ?
ਸਰ, ਅਸੀਂ ਕੀ ਦੇਖਿਆ ਸਰ, ਮੇਰਾ ਘਰ ਸੀ ਉਧਰ, ਘਰ ਦੇ ਮੂਹਰੇ ਪੁਲਿਸ ਦੀਆਂ ਗੱਡੀਆਂ ਸੀ, ਮੂਹਰੇ ਦੀ ਗੱਡੀ ਜਾ ਰਹੀ ਸੀ। ਅਸੀਂ ਬਹੁਤ ਜਾਣੀ ਕਿ ਐਂ ਸਰ ਅੱਖ ਦੇ ਝਮਕੇ ਨਾਲ ਗੱਡੀਆਂ ਲੰਘੀਆਂ ਜੀ, ਬਹੁਤ ਤੇਜ਼।
ਕਿੰਨੇ ਬੰਦੇ ਸੀ ਪਤਾ ਵਿੱਚ?
ਸਰ, ਸਾਨੂੰ ਬੰਦੇ ਦੋ ਬੰਦੇ ਦੇਖੇ ਜੀ ਗੱਡੀ ਦੇ ਵਿੱਚ। ਹਾਂ।
ਬੱਚਾ ਵੀ ਵਿੱਚ ਹੀ ਆ?
ਸਰ, ਬੱਚਾ ਸ਼ਾਇਦ ਮੈਨੂੰ ਲੱਗਦਾ ਪੁਲਿਸ ਲੈ ਗਈ ਸ਼ਾਇਦ। ਹਾਂਜੀ ਹਾਂ। ਤੇ ਮੋਟਰ ਸਾਰਾ ਆਪਣੇ ਮੁੰਡਾ ਬਲਵਿੰਦਰ ਸਿੰਘ ਪੰਮੇ ਹੋਣਾਂ ਦੀ ਹੈ ਜੀ ਤੇ ਨਿਰਮਲ ਇਹ ਸਾਂਝੇ ਜੀ ਉਹ ਆ ਜੀ।
ਇਹ ਕਿਸ਼ਨਗੜ੍ਹ ਪਿੰਡ ਦਾ?
ਨਹੀਂ ਨਹੀਂ, ਇਹ ਪਿੰਡ ਮੜੌੜ ਦੀ ਜ਼ਮੀਨ ਹੈ।
ਗਰਾਊਂਡ ਵਿੱਚ?
ਹਾਂਜੀ, ਮੜੌੜ ਦੀ ਪਿੰਡ, ਹਾਂਜੀ, ਮੜੌੜ ਦੀ ਜ਼ਮੀਨ।
ਕੀ ਕੀ ਪਤਾ ਲੱਗਿਆ ਇਨਕਾਊਂਟਰ ਚ ਆਇਆ ਕੁਝ ਪਤਾ?
ਹਜੇ ਤੱਕ ਸਰ ਉੱਥੇ ਪੁਲਿਸ ਜਾਣ ਨਹੀਂ ਦੇ ਰਹੀ। ਹਾਂ, ਹਜੇ ਤੱਕ ਕੁਛ ਪਤਾ ਨਹੀਂ ਲੱਗਿਆ ਜੀ। ਹਾਂਜੀ ਹਾਂ, ਚਲੋ ਜਾਣੀ ਕਿ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜੀ, ਕਿਉਂਕਿ ਬੱਚਾ ਕਿਸੇ ਦਾ ਗੁੰਮ ਹੋ ਜਾਣਾ ਜੀ।